ਉਹਨੂੰ ਨਾ ਆਵੇ ਜਾਂ ਉਹਦਾ ਦਾਣਾ ਚਾਰਾ ਉਹਦੇ ਸਰੀਰ ਨੂੰ ਲੱਗੇ, ਤੇ ਹਰ ਫਾਰਮਰ ਨੂੰ ਚਾਹੀਦਾ ਕਿ ਉਹ ਆਪਣੇ ਜਾਨਵਰ ਨੂੰ ਟਾਈਮਲੀ ਮਲੱਪਾਂ ਦੀ ਦਵਾਈ ਦੇਵੇ। ਇਹਨਾਂ ਪਸ਼ੂਆਂ ਦੇ ਲਈ ਟੋਨੋ ਬੂਸਟ ਨਾਂ ਦੀ, ਟੋਨੋ ਬੂਸਟ ਦੇ ਵਿੱਚ ਕੰਪਨੀ ਦਾ ਪਸ਼ੂਆਂ ਦੇ ਰਿਲੇਟਡ ਵੀ ਹਰ ਤਰ੍ਹਾਂ ਦੀ ਮੈਡੀਸਨ ਅਵੇਲੇਬਲ ਹੈ। ਪਸ਼ੂਆਂ ਦੇ ਸੈਗਮੈਂਟ 'ਚ ਵੀ ਆਂਦੀ ਕੰਪਨੀ, ਡੌਗ ਦੇ ਸੈਗਮੈਂਟ 'ਚ ਵੀ ਆਂਦੀ। ਪ੍ਰੋਡਕਟ ਹਰ ਜਗ੍ਹਾ ਤੇ ਆਪਾਂ ਪੂਰੇ ਪੰਜਾਬ ਦੇ ਵਿੱਚ ਘਰ ਪਾਈ ਸਾਡੇ ਬੰਦੇ ਕੰਮ ਕਰਦੇ ਆ। ਕੰਪਨੀ ਆਲਰੇਡੀ ਪੂਰੇ ਪੰਜਾਬ, ਹਿਮਾਚਲ, ਸਾਰੀ ਜਗ੍ਹਾ ਤੇ ਚੱਲਦੀ ਪਈ, ਆਲ ਓਵਰ ਇੰਡੀਆ ਕੰਪਨੀ ਆ। ਹਿਊਮਨ ਦੀਆਂ ਜਿਹੜੀਆਂ ਲਗਭਗ ਪੰਜਾਹ ਕੰਟਰੀਆਂ ਦੇ ਵਿੱਚ ਘਰ ਕੰਪਨੀ ਚੱਲਦੀ ਆ, ਬੰਦਿਆਂ ਦੇ ਵਿੱਚ ਘਰ ਵੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਪੇਜ ਤੇ ਹਰਦੀਪ ਭੁੱਲਰ ਤੇ। ਤੇ ਇੱਕ ਤੁਹਾਨੂੰ ਜਿਹੜੇ ਪ੍ਰੋਡਕਟ ਇਹ ਦਿਖਾ ਰਹੇ ਆ, ਇਹ ਕੰਪਨੀ ਦਾ ਨਾਮ ਹੈ ਜੀ ਮਾਈਕਰੋ ਲੈਬਸ ਵੱਲੋਂ ਜਿਹੜੇ ਹੈਗੇ ਇਹ ਸ਼ੋਅ ਹੋਣਗੇ ਇੱਥੇ।
ਲੈਬ।
ਤੇ ਇਹਨਾਂ ਦੇ ਜਿਹੜੇ ਆਪਾਂ ਆਮ ਸਿੱਧੀ ਭਾਸ਼ਾ 'ਚ ਸਿੱਧੀ ਭਾਸ਼ਾ 'ਚ ਆਪਾਂ ਗੱਲ ਕਰੀਏ ਤਾਂ ਜਿਹੜੇ ਆਪਣੇ ਘਰੇ ਜਾਨਵਰ, ਪਸ਼ੂ, ਗਾਵਾਂ, ਮੱਝਾਂ ਰੱਖੀਆਂ ਹੁੰਦੀਆਂ ਜਾਂ ਹੋਰ ਜਾਂ ਕੁੱਤੇ ਜਾਂ ਹੋਰ ਵੀ ਚੀਜ਼ਾਂ, ਉਹਨਾਂ ਦੇ ਰਿਲੇਟਡ, ਉਹਨਾਂ ਦਾ ਵਿਕਾਸ ਖਾਤਰ, ਉਹਨਾਂ ਦੀਆਂ ਬਿਮਾਰੀਆਂ ਖਾਤਰ, ਉਹਨਾਂ ਚੀਜ਼ਾਂ ਨਾਲ ਨਜਿੱਠਣ ਲਈ ਇਹ ਪ੍ਰੋਡਕਟ ਤਿਆਰ ਕੀਤੇ ਗਏ ਆ। ਤੇ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਤੇ ਆਪਾਂ ਨੂੰ ਇਸ ਬ੍ਰਾਂਡ ਦੇ ਚੀਜ਼ਾਂ ਲੈਣ ਦਾ ਕੀ ਫਾਇਦਾ ਉਹ ਵੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਭਾਈ, ਮੇਰਾ ਨਾਮ ਗਗਨ ਠਾਕੁਰ ਹੈ ਜੀ।
ਹਾਂਜੀ।
ਮੈਂ ਭਾਈ ਮਾਈਕਰੋ ਲੈਬ ਕੰਪਨੀ ਵਿੱਚ ਕੰਮ ਕਰ ਰਿਹਾ, ਚਾਰ ਸਟੇਟਾਂ ਦੇਖ ਰਿਹਾ, ਪੰਜਾਬ, ਹਿਮਾਚਲ, ਜੇ ਐਂਡ ਕੇ।
ਅੱਛਾ ਜੀ।
ਹਾਂਜੀ ਹਾਂਜੀ, ਤੇ ਰਾਜਸਥਾਨ ਦਾ ਕੁਛ ਏਰੀਆ। ਹਾਂਜੀ।
ਤੇ ਇਹ ਸਾਨੂੰ ਡਿਟੇਲ ਥੋੜੀ ਜਾਣਕਾਰੀ ਦਿਓ ਜੀ ਇਹਨਾਂ ਚੀਜ਼ਾਂ ਬਾਰੇ।
ਬਿਲਕੁਲ ਬਿਲਕੁਲ ਭਾਈ, ਦੇਖੋ, ਪਸ਼ੂਆਂ ਦੇ ਰਿਲੇਟਡ ਜਦੋਂ ਵੀ ਆਪਾਂ ਭਾਈ, ਜੋ ਕੰਪਨੀ ਹੈ ਮਾਈਕਰੋ ਲੈਬ ਕੰਪਨੀ ਹੈ, ਇਹ ਲਗਭਗ ਹਿਊਮਨ ਦੇ ਵਿਚਕਾਰ ਬੜੀ ਐਥੀਕਲ ਕੰਪਨੀ ਹੈ, ਜਿਹੜੇ ਆਲ ਓਵਰ ਵਰਲਡ ਪੰਜਾਹ ਕੰਟਰੀਆਂ ਦੇ ਵਿਚਕਾਰ ਕੰਪਨੀ ਚੱਲਦੀ ਆ, ਜਿਨ੍ਹਾਂ ਦੇ ਖੁਦ ਦੇ ਰਿਸਰਚ ਸੈਂਟਰ ਹੈ, ਸਾਡੇ ਖੁਦ ਦੇ ਮੈਨੂਫੈਕਚਰਿੰਗ ਪਲਾਂਟਸ ਹੈਗੇ ਆ।
ਪਹਿਲਾਂ ਤਾਂ ਕੰਪਨੀ ਬਾਰੇ ਦੱਸ ਦਿਓ ਜੀ ਸਰ। ਠੀਕ ਹੈ।
ਔਰ ਲਗਭਗ ਬੰਦਿਆਂ ਦੇ ਵਿਚਕਾਰ ਕੰਪਨੀ ਹਰ ਸੈਗਮੈਂਟ ਨੂੰ ਡੀਲ ਕਰਦੀ ਹੈ। ਇਦਾਂ ਹੀ ਜਾਨਵਰ ਦੇ ਵਿੱਚ, ਪਸ਼ੂਆਂ ਦੇ ਵਿਚਕਾਰ ਵੀ ਕੰਪਨੀ ਲਗਭਗ ਸਾਰੇ ਸੈਗਮੈਂਟ ਨੂੰ ਡੀਲ ਕਰਦੀ ਹੈ। ਉਹ ਭਾਵੇਂ ਪਸ਼ੂਆਂ ਦੇ ਰਿਲੇਟਡ ਹੋਵੇ, ਉਹ ਭਾਵੇਂ ਪੋਲਟਰੀ ਦੇ ਰਿਲੇਟਡ ਹੋਵੇ, ਉਹ ਭਾਵੇਂ ਡੌਗ ਦੇ ਰਿਲੇਟਡ ਹੋਵੇ, ਤਿੰਨਾਂ ਸੈਗਮੈਂਟ ਦੇ ਵਿਚਕਾਰ ਆਪਣੀ ਮੈਡੀਸਨ ਆਂਦੀ ਆ, ਜੋ ਕਿ ਆਪਣੇ ਕਮਰਸ਼ੀਅਲਾਈਜ਼ ਫਾਰਮਰ ਦੇ ਨਾਲ ਡਾਇਰੈਕਟ ਲਿੰਕ ਹੈ ਅਵੇਅਰਨੈਸ ਕੈਂਪਾਂ ਦੇ ਦੌਰਾਨ।
ਅੱਛਾ ਜੀ।
ਇਸ ਲਈ ਯੂਨੀਵਰਸਿਟੀ ਕੈਂਪਸ ਵੀ ਜਿੰਨੇ ਹੁੰਦੇ ਆ ਜਾਂ ਮੇਲੇ ਹੁੰਦੇ ਆ, ਉਹਦੇ ਵਿੱਚ ਕੰਪਨੀ ਪਾਰਟਿਸਿਪੇਟ ਕਰਦੀ ਆ ਔਰ ਫਾਰਮਰਾਂ ਦੀ ਦੀ ਅਵੇਅਰਨੈਸ ਦੇ ਲਈ, ਉਹਨਾਂ ਨੂੰ ਜਾਣਕਾਰੀ ਦੇਣ ਦੇ ਲਈ ਪ੍ਰੋਡਕਟਾਂ ਦੇ ਰਿਲੇਟਡ। ਜੋ ਬੇਸਿਕ ਚੀਜ਼ਾਂ ਦੀ ਭਾਜੀ ਗੱਲ ਕਰੀਏ, ਅਗਰ ਪਸ਼ੂਆਂ ਦੇ ਧੰਦੇ ਦੀ ਗੱਲ ਕਰੀਏ, ਜੋ ਫਾਰਮਰ ਨੂੰ ਸਭ ਨਾਲੋਂ ਜ਼ਰੂਰੀ ਹੈ, ਪਹਿਲੇ ਨੰਬਰ ਤੇ ਫਾਰਮਰ ਨੂੰ ਇਹ ਚਾਹੀਦਾ ਕਿ ਆਪਣੇ ਮ- ਜਾਨਵਰ ਨੂੰ ਮਲੱਪ ਰਹਿਤ ਕਰੇ ਟਾਈਮਲੀ।
ਹਾਂਜੀ।
ਕੁਛ ਪਾ ਸਕਦਾ, ਨਹੀਂ ਪਾ ਸਕਦਾ, ਉਹ ਬਾਅਦ ਦੀ ਗੱਲ ਹੈ, ਪਰ ਜਾਨਵਰ ਨੂੰ ਆਪਣੇ ਟਾਈਮ ਟੂ ਟਾਈਮ ਆਪਣੇ ਜਾਨਵਰ ਨੂੰ ਮਲੱਪ ਰਹਿਤ ਕਰਨਾ ਚਾਹੀਦਾ। ਉਹਦੇ ਲਈ ਸਾਡੇ ਕੋਲ ਅਲਬੈਂਚ ਪਲੱਸ ਨਾਂ ਦਾ ਛੋਟੇ ਬੱਚਿਆਂ ਦਾ ਵੀ ਆਂਦਾ ਪਲਾਨ ਦੇ ਲਈ ਔਰ ਫੈਨੋਰਿਡ ਪਲੱਸ ਵੱਡੇ ਡੰਗਰ ਦੇ ਲਈ ਵੀ ਆਂਦਾ। ਇਹਦਾ ਇਹ ਫਾਇਦਾ ਕਿ ਇਹ ਛੋਟੇ ਬੱਚੇ ਨੂੰ ਜਿਹੜੇ ਪਿਲਾਉਂਦੇ ਆ, ਮਹੀਨੇ ਦੇ ਉੱਪਰ ਦਾ ਬੱਚਾ ਹੋਏਗਾ, ਸ਼ੀਸ਼ੀ ਪੂਰੀ ਦੀ ਪੂਰੀ ਦੇਣੀ ਹੈ। ਇਹਦਾ ਇੱਕ ਫਾਇਦਾ ਹੈਗਾ, ਅੰਦਰ ਦੇ ਮਲੱਪ ਵੀ ਮਾਰਦੀ ਹੈ, ਬਾਹਰ ਦੇ ਜੂਆਂ, ਲੀਖਾਂ, ਚਿਚੜਾਂ ਨੂੰ ਵੀ ਉਹ ਖਤਮ ਕਰਦੀ ਹੈਗੀ ਆ।
ਠੀਕ ਹੈ।
ਦੋਨੇ ਦੋਨ- ਦੋਨੇ ਤਰ੍ਹਾਂ ਦਾ ਫਾਇਦਾ ਇਹ ਦਿੰਦੀ ਹੈਗੀ ਆ।
ਹਾਂਜੀ।
ਸੋ ਅਗਰ ਆਪਾਂ ਵੱਡੇ ਡੰਗਰ ਦੀ ਗੱਲ ਕਰੀਏ ਭਾਜੀ, ਇਹਦੇ ਵਿੱਚ ਘਰ ਸਾਲਟ ਅਲੱਗ ਪਾਇਆ ਹੁੰਦਾ, ਜਿਹੜਾ ਸਾਲਟ ਇਹਦੇ ਵਿੱਚ ਪਾਇਆ ਉਹ ਅੰਦਰ ਦੇ ਮਲੱਪ ਵੀ ਮਾਰਦਾ, ਲੀਵਰ ਦੇ ਮਲੱਪ ਵੀ ਮਾਰਦਾ, ਉਹਦੇ ਵਿਚਕਾਰ ਆਂਡੇ ਵੀ ਵੀ ਖਤਮ ਕਰਦਾ ਹੈਗਾ।
ਅੱਛਾ ਜੀ।
ਔਰ ਇਹ ਵੱਡੇ ਡੰਗਰ ਨੂੰ ਦਿੱਤੀ ਜਾਂਦੀ ਹੈ ਜੋ ਗੱਭਣ ਹੋਵੇ, ਖਾਲੀ ਹੋਵੇ, ਸੌ ਪਰਸੈਂਟ ਸੇਫ ਹੈਗੀ ਹੈ, ਜਿਹਦਾ ਕੋਈ ਨੁਕਸਾਨ ਨਹੀਂ ਹੈਗਾ।
ਸੇਫ
ਫੈਨੋਰਿਡ ਪਲੱਸ ਜਿਹੜਾ ਹੈਗਾ ਗੱਭਣ ਡੰਗਰ, ਵੱਡੇ ਗੱਭਣ ਡੰਗਰ ਨੂੰ ਦਿੱਤੀ ਜਾਂਦੀ, ਜੋ ਸੌ ਪਰਸੈਂਟ ਸੇਫ ਹੈ, ਪਿਲਾਉਣ ਵਾਲੀ ਹੁੰਦੀ ਹੈ, ਉਹਦੇ ਵਿੱਚ ਆਪਾਂ ਪਿਲਾਣਾ। ਤੋਂ ਸਭ ਨਾਲੋਂ ਜ਼ਰੂਰੀ ਭਾਜੀ, ਪਹਿਲੀ ਗੱਲ ਆਪਾਂ ਗੱਲ ਗੱਲ ਕਰਾਂਗੇ ਕਿ ਜਾਨਵਰ ਦੀ ਓਵਰਆਲ ਗਰੋਥ ਨੂੰ ਜਾਂ ਪ੍ਰੋਬਲਮ ਉਹਨੂੰ ਨਾ ਆਵੇ ਜਾਂ ਉਹਦਾ ਦਾਣਾ ਚਾਰਾ ਉਹਦੇ ਸਰੀਰ ਨੂੰ ਲੱਗੇ, ਤੇ ਹਰ ਫਾਰਮਰ ਨੂੰ ਚਾਹੀਦਾ ਕਿ ਉਹ ਆਪਣੇ ਜਾਨਵਰ ਨੂੰ ਟਾਈਮਲੀ ਮਲੱਪਾਂ ਦੀ ਦਵਾਈ ਦੇਵੇ।
ਦੇਵੇ।
ਇਹਨਾਂ ਤੋਂ ਬਾਅਦ ਭਾਜੀ ਅਗਰ ਆਪਾਂ ਗੱਲ ਕਰਦੇ ਹਾਂ ਤੇ ਅੱਜ ਦੀ ਡੇਟ ਵਿੱਚ ਸਾਡੇ ਕੋਲ ਗਰੋਥ ਦੇ ਵਾਸਤੇ ਟੌਨਿਕ ਆਂਦਾ ਹੈਗਾ ਭਾਜੀ, ਟੋਨੋ ਬੂਸਟ। ਟੋਨੋ ਬੂਸਟ ਦੇ ਵਿਚਕਾਰ ਭਾਜੀ ਪੰਤਾਲੀ ਤੱਤ ਓਵਰਆਲ ਜਾਨਵਰ ਦੀ ਵੀਕਨੈਸ ਨੂੰ, ਕਮਜ਼ੋਰੀ ਨੂੰ ਦੂਰ ਕਰਦੇ ਆ। ਜਾਨਵਰ ਭਾਈ ਛੋਟਾ ਹੋਵੇ, ਜਿਸਲੇ ਵੀ ਜਾਨਵਰ ਕਮਜ਼ੋਰ ਹੁੰਦਾ ਕਿਸੇ ਕਾਰਨ ਕਰਕੇ ਵੀ, ਬਿਮਾਰੀ ਤੋਂ ਬਾਅਦ ਉਹਦਾ ਦੁੱਧ ਦਾ ਪ੍ਰੋਡਕਸ਼ਨ ਇੱਕਦਮ ਟੁੱਟ ਜਾਂਦਾ, ਜੋ ਫਾਰਮਰ ਦਾ ਫਾਈਨੈਂਸ਼ੀਅਲ ਲੋਸ ਬਹੁਤ ਵੱਡਾ ਹੁੰਦਾ ਹੈਗਾ।
ਠੀਕ ਹੈ ਜੀ। ਅੱਛਾ ਜੀ।
ਤਾਂ ਉਹਦੇ ਲਈ ਇਹ ਜ਼ਰੂਰੀ ਹੈ ਕਿ ਬਿਮਾਰੀ ਦੇ ਉੱਪਰ ਤਾਂ ਉਹਨੇ ਖਰਚਾ ਕੀਤਾ ਕੀਤਾ, ਪਰ ਕਿਤੇ ਨਾ ਕਿਤੇ ਪ੍ਰੋਡਕਸ਼ਨ ਦੇ ਲੋਸ ਕਰਕੇ ਉਹਦਾ ਡੇਲੀ ਨੁਕਸਾਨ ਹੋ ਰਿਹਾ ਹੁੰਦਾ। ਉੱਥੇ ਭਾਜੀ ਆਪਾਂ ਉਸ ਨੁਕਸਾਨ ਨੂੰ ਕਵਰ ਕਰਨ ਦੇ ਲਈ ਭਾਜੀ ਪੱਤ ਟੋਨੋ ਬੂਸਟ ਦੇ ਵਿਚਕਾਰ ਪੰਤਾਲੀ ਤੱਤ ਪਾਏ ਗਏ ਆ, ਜਿਹਦੇ ਵਿਚਕਾਰ ਅਮੀਨੋ ਐਸਿਡ ਦਾ ਕੰਬੀਨੇਸ਼ਨ ਆ, ਵਿਟਾਮਿਨਸ ਦਾ ਕੰਬੀਨੇਸ਼ਨ ਹੈ, ਮਿਨਰਲਸ ਦਾ ਕੰਬੀਨੇਸ਼ਨ ਹੈ, ਉਹ ਸਾਰੇ ਕੰਬੀਨੇਸ਼ਨ ਪਾਏ ਗਏ ਆ। ਨਾਲ ਦੀ ਨਾਲ ਲੀਵਰ ਨੂੰ ਹੈਲਦੀ ਰੱਖਣ ਵਾਸਤੇ ਵੀ ਕੰਟੈਂਟ ਪਾਏ ਗਏ ਆ, ਨਾਲ ਦੀ ਨਾਲ ਪਾਚਨ ਸ਼ਕਤੀ ਨੂੰ ਇੰਪਰੂਵ ਕਰਨ ਵਾਸਤੇ ਵੀ ਕੰਟੈਂਟ ਪਾਏ ਗਏ ਆ। ਇਹ ਵੱਡੇ ਡੰਗਰ ਨੂੰ ਭਾਈ ਜਿਹੜੇ ਜੇ ਆਪਾਂ ਦੇਣਾ ਹੈ ਤੇ ਪੰਜਾਹ ਵੀਹ ਤੋਂ ਲੈ ਕੇ ਪੰਜਾਹ ਐਮ ਐਲ ਤੱਕ ਆਪਾਂ ਦੇਣਾ ਟੋਨੋ ਬੂਸਟ। ਅਗਰ ਛੋਟੇ ਡੰਗਰ ਨੂੰ ਦੇਣਾ ਉਹਦੀ ਗਰੋਥ ਵਾਸਤੇ, ਛੋਟੇ ਬੱਚਿਆਂ ਨੂੰ ਵੀ ਆਪਾਂ ਗਰੋਥ ਵਾਸਤੇ ਕਹਿੰਦੇ ਆ, ਉੱਥੇ ਵੀ ਭਾਜੀ ਇਹ ਦਿੱਤਾ ਜਾਂਦਾ ਹੈਗਾ, ਛੋਟੇ ਬੱਚਿਆਂ ਨੂੰ ਵੀ ਦਿੱਤਾ ਜਾਂਦਾ ਹੈਗਾ।
ਅੱਛਾ, ਉੱਥੇ ਵਰਤ ਸਕਦੇ।
ਔਰ ਔਰ ਉੱਥੇ ਸਿਰਫ ਦਾ ਸਿਰਫ ਆਪਾਂ ਪੰਜ ਐਮ ਐਲ ਦੇਣਾ ਛੋਟੇ ਬੱਚੇ ਨੂੰ। ਅਗਰ ਕੋਈ ਸਾਲ ਤੋਂ ਉੱਪਰ ਦਾ ਜਾਨਵਰ ਹੈ ਤੇ ਫਿਰ ਉੱਥੇ ਆਪਾਂ ਦਸ ਤੋਂ ਪੰਦਰਾਂ ਐਮ ਐਲ ਤੱਕ ਦੇ ਸਕਦੇ ਹਾਂ, ਤੇ ਸਾਲ ਤੋਂ ਥੱਲੇ ਵਾਲੇ ਨੂੰ ਆਪਾਂ ਪੰਜ ਪੰਜ ਐਮ ਐਲ ਟੋਨੋ ਬੂਸਟ ਆਪਾਂ ਪਿਲਾਣਾ।
ਹਾਂਜੀ।
ਇਹਨਾਂ ਤੋਂ
ਹੋਰ ਹੋਰ ਜਿਹੜੇ ਪ੍ਰੋਡਕਟ ਆਉਂਦੇ ਜੀ ਕੰਪਨੀ ਦੇ?
ਹਾਂਜੀ ਭਾਜੀ, ਹੋਰ ਇਹਨਾਂ ਤੋਂ ਇਲਾਵਾ ਭਾਜੀ ਟੋਨੋ ਬੂਸਟ ਤੋਂ ਇਲਾਵਾ ਇੱਕ ਆ ਆਪਣਾ ਮਾਰਕੀਟ ਦੇ ਵਿੱਚ ਘਰ ਜੈਲ ਬਹੁਤ ਜ਼ਿਆਦਾ ਯੂਜ਼ ਹੁੰਦਾ ਹੈਗਾ, ਮਾਈਕਰੋਕਾਲ ਜੈਲ ਦੇ ਨਾਂ ਤੇ, ਮਾਈਕਰੋ ਕੰਪਨੀ ਦਾ ਮਾਈਕਰੋਕਾਲ ਜੈਲ ਹੈ ਭਾਜੀ।
ਅੱਛਾ ਜੀ।
ਇਹ ਪਲਾਨ ਵਿੱਚ ਬਹੁਤ ਆਸਾਨੀ ਹੈ, ਇਹਦਾ ਕੋਈ ਵੀ ਇਰੀਟੇਸ਼ਨ ਨਹੀਂ ਹੁੰਦੀ, ਕੋਈ ਜਲਨ ਨਹੀਂ ਕੋਜ਼ ਕਰਦਾ। ਇਹ ਸੂਣ ਤੋਂ ਪਹਿਲਾਂ ਤੁਸੀਂ ਦੇਣਾ ਹੁੰਦਾ। ਜੈਲ ਨੂੰ ਦੇਣ ਦਾ ਭਾਈ ਸਹੀ ਟਾਈਮ ਹੈਗਾ ਜਿਹੜੇ ਜਾਨਵਰ ਬੈਠਣ ਖਲੋਣ ਲੱਗ ਪੈਂਦਾ, ਡਿਲੀਵਰੀ ਕਰਨ ਦੇ ਲਈ ਤਿਆਰ ਹੁੰਦਾ, ਉਸ ਟਾਈਮ ਤੇ ਤੁਸੀਂ ਪਿਲਾਓ ਇੱਕ ਜੈਲ।
ਹਾਂਜੀ।
ਜਿਹੜੇ ਬੈਠਣ ਪੁੜੇ ਖੋਲਣ ਲੱਗ ਪਿਆ, ਇੱਕ ਜੈਲ ਜਿੱਦਾਂ ਹੀ ਜਾਨਵਰ ਸੂਇਆ, ਸੂਣ ਤੋਂ ਬਾਅਦ ਪਿਲਾ ਦਿਓ ਨਾਲ ਹੀ। ਇਹਦੇ ਫਾਇਦੇ ਕੀ ਹੁੰਦੇ ਭਾਜੀ ਕਿ ਇਹਦੇ ਨਾਲ ਡਿਲੀਵਰੀ ਬਿਲਕੁਲ ਨਾਰਮਲ ਹੁੰਦੀ ਹੈ, ਔਰ ਬਾਅਦ ਵਿੱਚ ਜਿਹੜੇ ਆਪਾਂ ਉਹਦੇ ਨਾਲ ਜੇਰ ਵਗੈਰਾ ਫਸਣ ਦੀ ਦਿੱਕਤ ਛੇਤੀ ਕਿਤੇ ਨਹੀਂ ਆਉਂਦੀ ਹੈ।
ਡਿਜ਼ਾਈਨ ਵੀ ਉਸ ਤਰੀਕੇ ਨਾਲ ਬਣਿਆ ਹੋਇਆ ਨਾ ਹੱਥ ਨਾਲ ਵੀ।
ਬਿਲਕੁਲ ਬਿਲਕੁਲ ਭਾਜੀ, ਇਹਦਾ ਜਿਹੜਾ ਡਿਜ਼ਾਈਨ ਬਣਾਇਆ ਪਿਆ ਬੇਸਿਕਲੀ ਇਹ ਨਾਲਕਾ ਟਾਈਪ ਬਣਾਇਆ ਪਿਆ, ਨੋਜ਼ਲ ਦਿੱਤੀ ਪਈ, ਮੂੰਹ 'ਚ ਪਾ ਕੇ ਜਸਟ ਤੁਸੀਂ ਪਿੱਛੋਂ ਪ੍ਰੈਸ ਕਰਨਾ। ਇਹ ਤਿੰਨ ਸੌ ਗ੍ਰਾਮ 'ਚ ਹੁੰਦੀ ਹੈ ਭਾਜੀ, ਇਹ ਐਮ ਐਲ 'ਚ ਨਹੀਂ ਹੁੰਦੀ, ਤਿੰਨ ਸੌ ਗ੍ਰਾਮ ਇਹਦੇ ਵਿੱਚ ਪਾਇਆ ਗਿਆ। ਇਹਦੇ ਵਿੱਚ ਕੈਲਸ਼ੀਅਮ ਵੱਡੀ ਅਮਾਉਂਟ 'ਚ, ਵਿਟਾਮਿਨਸ ਔਰ ਨਾਲ ਦੀ ਨਾਲ ਮੈਗਨੀਸ਼ੀਅਮ, ਕੈਲਸ਼ੀਅਮ ਪ੍ਰੋਪੋਨੇਟ, ਗਲੂਕੋਸ ਵੀ ਪਾਇਆ ਗਿਆ, ਕੈਲਸ਼ੀਅਮ ਵੀ ਪਾਇਆ ਗਿਆ, ਵਿਟਾਮਿਨਸ ਵੀ ਪਾਏ ਗਏ, ਜੋ ਜਾਨਵਰ ਨੂੰ ਸੂਣ ਤੋਂ ਬਾਅਦ ਦੀ ਕਮਜ਼ੋਰੀ ਨੂੰ ਇੱਕਦਮ ਕਵਰ ਕਰਦੇ ਆ ਭਾਜੀ।
ਤਾਂ ਦੂਸਰੇ ਪ੍ਰੋਡਕਟਾਂ ਬਾਰੇ ਵੀ ਦਿਓ ਜੀ ਜਾਣਕਾਰੀ।
ਬਿਲਕੁਲ ਭਾਜੀ, ਇੱਕ ਇਹ ਪ੍ਰੋਡਕਟ ਆਪਣਾ ਬਾਜ਼ਾਰ 'ਚ ਬਹੁਤ ਵਧੀਆ ਮਾਰਕੀਟ ਦੇ ਵਿੱਚ ਫਾਰਮਰ ਵੇਸ ਤੇ ਯੂਜ਼ ਹੁੰਦਾ ਹੈ, ਮਾਈਕਰੋ ਸਟਾਰ ਐਚ ਹੈਗਾ। ਇਹ ਭਾਜੀ ਚੱਡਾ ਹਵਾਨਾ ਚਲੇ ਕੰਮ ਕਰਦਾ ਹੈਗਾ ਵਧਾਉਣ ਦੇ ਲਈ। ਇਹਦੇ ਵਿੱਚ ਘਰ ਭਾਜੀ ਵਿਟਾਮਿਨ ਐਚ ਆਪਾਂ ਸਭ ਨਾਲੋਂ ਵਧੀਆ ਅਮਾਉਂਟ 'ਚ ਪਾਇਆ। ਤੁਸੀਂ ਦੇਖੋਗੇ ਆਪਾਂ ਨਾਮ ਨਹੀਂ ਕੀਤਾ, ਇੱਕ ਹਜ਼ਾਰ ਮਾਈਕਰੋਗ੍ਰਾਮ ਵਿਟਾਮਿਨ ਐਚ ਪਾਇਆ ਹੈਗਾ। ਔਰ ਇਹਦੇ ਵਿਚਕਾਰ ਇਹਨਾਂ ਤੋਂ ਇਲਾਵਾ vitamin A, D three, E, ਇਹ ਵੀ ਪਾਏ ਹੁੰਦੇ, ਨਾਲ ਦੀ ਨਾਲ ਆਪਾਂ ਹੋਰ ਮਿਨਰਲਸ ਵੀ ਪਾਏ ਆ। ਇਹਦਾ ਫਾਇਦਾ ਇਹ ਹੁੰਦਾ ਕਿ ਸੂਣ ਤੋਂ ਮਹੀਨਾ ਪਹਿਲਾਂ ਆਪਾਂ ਭਾਜੀ ਦੇਣਾ ਹੁੰਦਾ, ਸੂਣ ਤੋਂ ਮਹੀਨਾ ਪਹਿਲਾਂ ਦੇਣਾ ਚੱਡਾ ਹਵਾਨਾ ਵਧਾਉਣ ਦੇ ਲਈ।
ਅੱਛਾ ਜੀ।
ਸੂਣ ਤੋਂ ਬਾਅਦ ਵੀ ਅਗਰ ਜਾਨਵਰ ਸੂਣ ਤੋਂ ਬਾਅਦ ਹੈ, ਉਹਨੂੰ ਆਪਾਂ ਇਹਨੂੰ ਮਾਈਕਰੋਸਟਾਰ ਐਚ ਨੂੰ ਸਪਲੀਮੈਂਟ ਕਰਦੇ ਆ, ਉਹਦੇ ਨਾਲ ਜਾਨਵਰ ਆਪਣੀ ਪੀਕ ਦੇ ਦੁੱਧ ਤੇ ਜਲਦੀ ਆ ਜਾਂਦਾ।
ਠੀਕ ਹੈ ਜੀ।
ਜੋ ਉਹਨੂੰ ਜਲ ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇਣ ਦੇ ਲਈ ਤਿਆਰ ਹੋਣਾ ਚਾਹੀਦਾ, ਉੱਥੇ ਉਹ ਜਲਦੀ ਆ ਜਾਊਗਾ ਪੀਕ ਦੇ ਦੁੱਧ ਤੇ।
ਦੂਸਰੇ ਵਾਲੇ ਜੀ ਇਹ?
ਭਾਜੀ, ਇਹਨਾਂ ਤੋਂ ਇਲਾਵਾ ਇਹ ਆਪਣਾ ਮਾਈਕਰੋ ਲਿਵ ਦੇ ਨਾਂ ਤੇ ਭਾਜੀ ਲੀਵਰ ਟੋਨਿਕ ਆਂਦਾ ਹੈ, ਇਹਨੂੰ ਤੁਸੀਂ ਪਿਲਾ ਸਕਦੇ ਹੋ। ਇਹਦੇ ਵਿਚਕਾਰ ਉਹ ਸਾਰੇ ਕੰਟੈਂਟ ਪਾਏ ਗਏ ਜੋ ਰੱਖਣ ਦੇ ਲਈ ਕੰਮ ਕਰਦੇ ਆ। ਨਾਲ ਕੁਝ ਫੈਟ ਮੋਬਿਲਾਈਜੇਸ਼ਨ ਕੰਟੈਂਟ ਵੀ ਪਾਏ ਗਏ, ਜੋ ਕਈ ਵਾਰ ਫੈਟੀ ਲੀਵ ਦੀ ਲੀਵਰ ਦੀ ਦਿੱਕਤ ਆਉਂਦੀ ਹੈ, ਫੈਟ ਲੀਵਰ ਤੇ ਜੰਮਦੀ ਹੈ, ਉਹਨੂੰ ਵੀ ਖਤਮ ਕਰਨ ਦਾ ਕੰਮ ਕਰ।
ਅੱਛਾ ਜੀ।
ਜਿੱਥੇ ਦਾਣਾ ਚਾਰਾ ਜਾਨਵਰ ਪੂਰਾ ਨਹੀਂ ਖਾ ਰਿਹਾ ਭਾਜੀ, ਉਹਦੇ ਵਾਸਤੇ ਤੁਸੀਂ ਮਾਈਕਰੋ ਲਿਵ ਪਿਲਾ ਸਕਦੇ ਹੋ। ਔਰ ਇੱਕ ਸੌ ਪੈਂਹਠ ਰੁਪਏ ਸਿਰਫ ਇਹਦਾ ਅੱਧਾ ਲੀਟਰ ਦਾ ਐਮ ਆਰ ਪੀ ਹੈ।
ਇਹ ਅੱਗੇ ਵਾਲਾ ਜੀ?
ਅੱਗੇ ਵਾਲਾ ਭਾਜੀ ਦੇਖੋ ਜੀ, ਆਹ ਇੱਕ ਪ੍ਰੋਡਕਟ ਆਪਣਾ ਬੜਾ ਵਧੀਆ ਬਾਜ਼ਾਰ ਚ ਆਂਦਾ ਹੈ, ਫਾਰਮਰ ਬੇਸ ਤੇ ਯੂਜ਼ ਹੁੰਦਾ ਹੈਗਾ। ਤੋ ਭਾਜੀ ਮਾਈਕਰੋਵਿਟ ਗੋਲਡ, ਸਭ ਨਾਲੋਂ ਜ਼ਿਆਦਾ ਫਾਰਮਰ ਨੂੰ ਜਿਹੜੀ ਦਿੱਕਤ ਆਉਂਦੀ ਹੈ ਭਾਜੀ ਪਸ਼ੂਆਂ ਦੇ ਰਿਲੇਟਡ, ਉਹ ਹੈਗੀ ਆ ਕਿ ਜਾਨਵਰ ਫਾਰਮਰ ਦਾ ਟਾਈਮਲੀ ਬੋਲਦਾ ਨਹੀਂ, ਹੀਟ 'ਚ ਨਹੀਂ ਆਂਦਾ, ਠਹਿਰਦਾ ਨਹੀਂ, ਕਨਸੀਵ ਨਹੀਂ ਹੁੰਦਾ, ਜਾਂ ਜਾਨਵਰ ਬਿਲਕੁਲ ਕਮਜ਼ੋਰ ਰਹਿੰਦਾ ਰੂਟੀਨ 'ਚ ਦਾਣਾ ਚਾਰਾ ਫੀਡ ਪਾਉਣ ਦੇ ਬਾਵਜੂਦ।
ਹਾਂਜੀ ਹਾਂਜੀ।
ਇਸ ਕਰਕੇ ਕੁਝ ਧਾਤਾਂ ਜਿਹੜੀਆਂ ਹੈਗੀਆਂ, ਆਪਾਂ ਯੂਨੀਵਰਸਿਟੀ ਕਹਿੰਦੀ ਹੈ ਕਿ ਉਹਨੂੰ ਮਿੱਟੀ ਵਿੱਚੋਂ ਜਿਹੜੀਆਂ ਧਾਤਾਂ ਦਾਣੇ ਚਾਰੇ ਦੇ ਰੂਪ ਵਿੱਚ ਨਹੀਂ ਮਿਲਦੀਆਂ, ਤੇ ਆਪਾਂ ਉਹਨੂੰ ਉਹਨੂੰ ਧਾਤਾਂ ਦਾ ਕੰਬੀਨੇਸ਼ਨ ਬਣਾ ਕੇ ਭਾਜੀ ਪੂਰਾ ਦੇ ਰਹੇ ਹਾਂ, ਜਿਹੜਾ ਖਾਸ ਤੌਰ ਤੇ ਆਪਣੀ ਮਿੱਟੀ ਵਿੱਚ ਘਾਟ ਹੈ।
ਅੱਛਾ ਜੀ।
ਉਹਦੇ ਲਈ ਭਾਜੀ ਮਾਈਕਰੋਬਿਟ ਗੋਲਡ ਨਾਂ ਦਾ ਪ੍ਰੋਡਕਟ ਆਪਣਾ ਮਾਰਕੀਟ ਵਿੱਚ ਆਂਦਾ ਹੈ, ਜੋ ਮਿਨਰਲ ਮਿਕਸਚਰ ਹੈ, ਧਾਤਾਂ ਦਾ ਚੂਰਾ ਹੈ, ਗਲਾਈਸਰੀਨ ਚਲੇਟਡ ਹੈ ਭਾਜੀ, ਇਹ ਚਲੇਸ਼ਨ ਫਾਰਮ 'ਚ ਦਿੱਤੀਆਂ, ਜਿਹਦੀ ਬਾਇਓਬਿਲਿਟੀ ਬੋਡੀ ਵਿੱਚ ਜ਼ਿਆਦਾ ਆਉਂਦੀ ਹੈ, ਵੇਸਟੇਜ ਨਹੀਂ ਹੁੰਦੀ।
ਠੀਕ ਹੈ ਜੀ।
ਨਾਲ ਦੀ ਨਾਲ ਫੋਰ ਭਾਜੀ ਇਹਦੇ ਵਿੱਚ ਬੈਨੀਫਿਟ ਦਿੱਤਾ ਹੈਗਾ ਜਿੰਸਿੰਗ ਦਾ ਤੇ ਸ਼ਿਲਾਜੀਤ ਦਾ ਵੀ, ਜੋ ਰੀਪਰੋਡਕਸ਼ਨ ਕਰਵਾਉਣ ਦੇ ਲਈ ਜਾਨਵਰ ਦੇ ਲਈ ਰੀਪਰੋਡਕਸ਼ਨ ਸਾਈਕਲ ਨੂੰ ਸਹੀ ਤਰੀਕੇ ਨਾਲ ਚਲਾਉਣ ਦੇ ਲਈ ਇਹਨਾਂ ਦੋਨਾਂ ਕੰਟੈਂਟ ਦਾ ਬਹੁਤ ਵੱਡਾ ਰੋਲ ਹੈਗਾ ਭਾਜੀ। ਸੋ ਜਿਹੜਾ ਮਾਈਕਰੋਬਿਟ ਗੋਲਡ ਹੈ ਭਾਜੀ, ਇਹ ਹਰ ਜਾਨਵਰ ਨੂੰ ਦਿੱਤਾ ਜਾ ਸਕਦਾ, ਛੋਟੇ ਬੱਚੇ ਨੂੰ ਵੀ ਦਿੱਤਾ ਜਾ ਸਕਦਾ, ਵੱਡੇ ਡੰਗਰ ਨੂੰ ਵੀ ਦਿੱਤਾ ਜਾ ਸਕਦਾ ਔਰ ਸੂਏ ਹੋਏ ਡੰਗਰ ਨੂੰ ਵੀ ਦਿੱਤਾ ਜਾ ਸਕਦਾ।
ਇੱਕ ਇਹ ਜਾਣਕਾਰੀ ਦਿਓ ਵੀ ਜੇ ਜਿਵੇਂ ਨਾਰਮਲ ਮੈਡੀਕਲਾਂ ਤੋਂ ਆਪਾਂ ਲਿਆਉਂਦੇ ਹਾਂ ਪਿੰਡ 'ਚ ਦਵਾਈ ਕੋਈ, ਜਾਂ ਜਿਵੇਂ ਸਾਡੇ ਨੇੜੇ ਮੰਡੀ ਆ ਇੱਕ, ਵੀ ਇਹ ਜਿਹੜੇ ਤੁਹਾਡੇ ਪ੍ਰੋਡਕਟ ਹੈ ਹਰ ਇੱਕ ਜਗ੍ਹਾ ਅਵੇਲੇਬਲ ਹੈਗੇ?
ਜੀ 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 ਹਾਂਜੀ ਹਾਂਜੀ ਭਾਜੀ। ਬਿਲਕੁਲ ਭਾਜੀ, ਮਾਈਕਰੋ ਲੈਬ ਦੀ ਇਹ ਖਾਸੀਅਤ ਹੈ ਕਿ ਭਾਜੀ ਸਾਡੀ ਬੰਦਿਆਂ ਵਿੱਚ ਵੀ ਬਹੁਤ ਜ਼ਿਆਦਾ ਰੇਂਜ ਆਉਂਦੀ ਹੈ ਔਰ ਪਸ਼ੂਆਂ ਦੇ ਵਿਚਕਾਰ ਵੀ। ਤੁਹਾਨੂੰ ਹਰ ਜਗ੍ਹਾ ਤੇ ਸਾਡੇ ਹਰ ਮੈਡੀਕਲ ਦੇ ਉੱਪਰ ਤੁਹਾਨੂੰ ਪ੍ਰੋਡਕਟ ਮਿਲਣਗੇ।
ਅੱਛਾ।
ਪ੍ਰੋਡਕਟ ਹਰ ਜਗ੍ਹਾ ਤੇ ਆਪਾਂ ਪੂਰੇ ਪੰਜਾਬ ਦੇ ਵਿਚਕਾਰ ਭਾਈ ਸਾਡੇ ਬੰਦੇ ਕੰਮ ਕਰਦੇ ਆ।
ਹਾਂਜੀ
ਕੰਪਨੀ ਆਲਰੇਡੀ ਪੂਰੇ ਪੰਜਾਬ, ਹਿਮਾਚਲ ਸਾਰੀ ਜਗ੍ਹਾ ਤੇ ਚੱਲਦੀ ਪਈ, ਆਲ ਓਵਰ ਇੰਡੀਆ। ਪ੍ਰੋਡਕਟ ਦੀ ਅਵੇਲੇਬਿਲਟੀ ਹਰ ਮੈਡੀਕਲ ਸਟੋਰ ਤੇ ਆ। ਮੈਡੀਕਲ ਸਟੋਰ ਤੇ ਤੁਸੀਂ ਨਾਮ ਲੈ ਕੇ ਮੰਗ ਸਕਦੇ ਹੋ ਭਾਜੀ, ਮਾਈਕਰੋ ਲੈਬ ਦਾ ਨਾਮ ਲੈ ਕੇ, ਕੰਪਨੀ ਦਾ ਨਾਮ। ਜੇ ਕੁਆਲਿਟੀ ਬ੍ਰਾਂਡ ਲੈਣੇ ਆ ਤਾਂ ਤੁਸੀਂ ਇਹ ਦੇਖੋ ਕਿ ਕੁਆਲਿਟੀ ਬ੍ਰਾਂਡ ਦੇ ਲਈ ਇਹ ਜ਼ਰੂਰੀ ਹੈ ਕਿ ਤੁਹਾਨੂੰ ਬ੍ਰਾਂਡ ਨੇਮ ਵੀ ਪਤਾ ਹੋਣਾ ਚਾਹੀਦਾ ਤੇ ਕੰਪਨੀ ਦਾ ਨਾਮ ਵੀ ਪਤਾ ਹੋਣਾ ਚਾਹੀਦਾ, ਤਾਂ ਕਿ ਤੁਹਾਨੂੰ ਕੁਆਲਿਟੀ ਵਾਲੀ ਚੀਜ਼ ਮਿਲੇ।
ਹਾਂਜੀ ਹਾਂਜੀ।
ਸੋ ਇਸ ਕਰਕੇ ਭਾਜੀ ਮਾਈਕਰੋਵਿਟ ਗੋਲਡ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜਿਸਲੇ ਵੀ ਜਾਨਵਰ ਡਿਲੀਵਰੀ ਕਰਦਾ ਹੈ, ਡਿਲੀਵਰੀ ਤੋਂ ਬਾਅਦ ਇਹ ਨਾ ਕੋਸ਼ਿਸ਼ ਕਰੋ ਕਿ ਆਪਾਂ ਮਤਲਬ ਜੇਰ ਸੁੱਟੇਗਾ। ਤੁਸੀਂ ਬੱਚੇਦਾਨੀ ਦੀ ਸਫਾਈ ਦੇ ਲਈ ਆਯੁਰਵੈਦਿਕ ਤੌਰ ਤੇ ਤਿਆਰ ਕੀਤੇ ਹਰਬਲ ਟੋਨਿਕ ਆਉਂਦੇ ਆ, ਕਿ ਜਿਹਨੂੰ ਤੁਸੀਂ ਪਿਲਾ ਦਿਆ ਕਰੋ, ਇਹਦੇ ਨਾਲ ਬੱਚੇਦਾਨੀ ਦੀ ਸਫਾਈ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ ਤਾਂ ਜਾਨਵਰ ਦੇ ਅੰਦਰ ਗੰਦ ਫੰਦ ਜਿਲੇ ਨਹੀਂ ਰਹੂਗਾ, ਜਾਨਵਰ ਆਪਣਾ ਸਾਈਕਲ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਲੂਗਾ ਔਰ ਉਹਦੇ ਅੰਦਰ ਕੋਈ ਵੀ ਇਨਫੈਕਸ਼ਨ ਹੋਣ ਦੇ ਚਾਂਸ ਨਹੀਂ ਰਹਿਣਗੇ। ਔਰ ਇਹ ਇੱਕ ਰੂਟੀਨ ਦਾ ਸਪਲੀਮੈਂਟ ਹੈ ਜਿਹਦੇ ਵਿੱਚ ਘਰ ਕੋਈ ਸਲਾਹ ਲੈਣ ਦੀ ਲੋੜ ਨਹੀਂ। ਇਹ ਆਪਾਂ ਨੂੰ ਪਿਲਾਉਣਾ ਚਾਹੀਦਾ ਹੈਗਾ ਬੱਚੇਦਾਨੀ ਦੀ ਸਫਾਈ ਦੇ ਲਈ ਸੂਣ ਤੋਂ ਬਾਅਦ। ਯੂਟਰੋਸਿਨ ਨਾਂ ਤੇ ਭਾਈ ਮਾਰਕੀਟ ਵਿੱਚ ਪ੍ਰੋਡਕਟ ਆਉਂਦੇ ਹਨ।
ਠੀਕ ਹੈ ਜੀ, ਇਹ ਜਾਣਕਾਰੀ ਪਸ਼ੂਆਂ ਦੇ ਰਿਲੇਟਡ ਪ੍ਰੋਡਕਟਾਂ ਦੀ ਸੀ ਤੇ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਤੁਸੀਂ ਆਪਣੇ ਕਮੈਂਟ ਸਾਨੂੰ ਦੱਸ ਸਕਦੇ ਹੋ ਤੇ ਮਾਈਕਰੋ ਲੈਬਸ ਦੇ ਪ੍ਰੋਡਕਟ ਤੁਸੀਂ ਵਰਤ ਕੇ ਜਾਂ ਜਿਹਨੇ ਪਹਿਲਾਂ ਵਰਤੇ ਆ, ਉਹ ਵੀ ਰਿਵਿਊ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਧੰਨਵਾਦ ਸਰ ਤੁਹਾਡਾ ਵੀ, ਧੰਨਵਾਦ।
ਧੰਨਵਾਦ ਭਾਈ, ਧੰਨਵਾਦ, ਬਹੁਤ ਮਿਹਰਬਾਨੀ।
ਤੁਹਾਡੇ ਵੱਲੋਂ ਜਾਣਕਾਰੀ ਦਿੱਤੀ ਜੀ।